ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ D S Talania YouTube channel ਤੇ ਮੈਂ ਹਾਂ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਵਾਸਤੇ ਅੱਜ ਇੱਕ ਫਿਰ ਨਵਾਂ ਨੁਸਖਾ ਲੈ ਕੇ ਆਏ ਹਾਂ। ਅੱਜ ਆਪਾਂ ਗੱਲ ਕਰਾਂਗੇ ਲਿਕੋਰੀਆ ਬਾਰੇ। ਕਾਫੀ ਸਾਰੇ ਮੈਸੇਜ ਆ ਰਹੇ ਸੀਗੇ ਕਿ ਲਿਕੋਰੀਆ ਵਾਸਤੇ ਕੋਈ ਨਵਾਂ ਨੁਸਖਾ ਦੱਸੋ। ਕਈਆਂ ਭੈਣਾਂ ਨੂੰ ਪੁਰਾਣੇ ਨੁਸਖੇ ਨਾਲ ਨਹੀਂ ਫਰਕ ਪੈਂਦਾ ਜਾਂ ਫਿਰ ਕਈ ਕਈ ਵਾਰੀ ਸਮਝਣ ਦੇ ਵਿੱਚ ਕੋਈ ਸਮੱਸਿਆ ਆ ਜਾਂਦੀ ਹੈ। ਸੋ ਅੱਜ ਮੈਂ ਤੁਹਾਡੇ ਵਾਸਤੇ ਇੱਕ ਨਵਾਂ ਨੁਸਖਾ ਲੈ ਕੇ ਆਇਆ ਤੇ ਨਵੇਂ ਤਰ੍ਹਾਂ ਦੀ ਜਾਣਕਾਰੀ ਲੈ ਕੇ ਆਇਆ। ਸੋ ਵੀਡੀਓ ਵੱਲ ਨੂੰ ਵਧਣ ਤੋਂ ਪਹਿਲਾਂ ਦੱਸਣਾ ਚਾਹਾਂਗਾ ਜੀ ਕਿ ਜੇਕਰ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਹੋ ਤਾਂ ਪਤਾ ਹੈਗਾ ਪੁਰਾਣਾ ਬੱਸ ਸਟੈਂਡ, ਨੇੜੇ Teja Singh petrol pump, G T road, Sirhind. ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ ਇੱਕ ਵਜੇ ਤੱਕ ਬੈਠਦਾ ਹਾਂ। ਜੇਕਰ ਤੁਸੀਂ ਮੈਡੀਸਨ ਲੈਣੀ ਹੈ, ਸਲਾਹ ਲੈਣੀ ਹੈ ਤਾਂ ਤੁਸੀਂ ਪਹੁੰਚ ਸਕਦੇ ਹੋ। ਸੋ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਅੱਜ ਦੀ ਜਾਣਕਾਰੀ ਲਿਕੋਰੀਆ ਬਾਰੇ ਹੈ। ਜੇਕਰ ਕਿਸੇ ਭੈਣ ਨੂੰ ਫਰਕ ਨਹੀਂ ਪੈ ਰਿਹਾ, ਮਤਲਬ ਕਿ ਤੁਸੀਂ ਬਹੁਤ ਸਾਰੀਆਂ ਮੈਡੀਸਨ ਖਾ ਕੇ ਦੇਖ ਚੁੱਕੇ ਹੋ, ਤੁਸੀਂ ਅੱਕ ਚੁੱਕੇ ਹੋ ਦਵਾਈਆਂ ਖਾ ਕੇ, ਤੁਹਾਨੂੰ ਨਹੀਂ ਫਰਕ ਪੈ ਰਿਹਾ, ਤਾਂ ਇਹ ਸਮੱਸਿਆ ਤੁਹਾਡੇ ਹਸਬੰਡ ਨੂੰ, ਮਤਲਬ ਕਿ ਜੈਂਟਸ ਨੂੰ ਹੋ ਸਕਦੀ ਹੈ। ਜੈਂਟਸ ਨੂੰ ਗਰਮੀ ਹੋਣ ਕਰਕੇ ਇਹ ਦਿੱਕਤ ਫੀਮੇਲ ਨੂੰ ਆ ਜਾਂਦੀ ਹੈ। ਸੋ ਇਸ ਦੇ ਵਾਸਤੇ ਤੁਸੀਂ ਇਹ ਨੁਸਖਾ ਪਹਿਲਾਂ ਤੁਹਾਨੂੰ ਮੈਂ ਜੈਂਟਸ ਵਾਸਤੇ ਦੱਸਣ ਲੱਗਿਆ ਤੇ ਅੱਗੇ ਜਾ ਕੇ ਆਪਾਂ ਫੀਮੇਲ ਬਾਰੇ ਗੱਲ ਕਰਾਂਗੇ। ਤੁਸੀਂ ਦਸ ਗ੍ਰਾਮ ਇਮਲੀ, ਇੱਕ ਚਮਚਾ ਮਿਸ਼ਰੀ, ਇਸ ਨੂੰ ਤੁਸੀਂ ਰਾਤ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਭਿਉਂ ਦੇਣਾ ਹੈ ਤੇ ਸਵੇਰੇ ਇਸ ਦਾ ਤੁਸੀਂ ਚੰਗੀ ਤਰ੍ਹਾਂ ਘੋਲ ਤਿਆਰ ਕਰਕੇ ਆਪਣੇ ਹਸਬੰਡ ਨੂੰ ਦਿਓ ਤੇ ਇਸ ਦੇ ਨਾਲ ਤੁਹਾਨੂੰ ਦਸ ਤੋਂ ਪੰਦਰਾਂ ਦਿਨ ਲਗਾਤਾਰ ਦੇ ਨਾਲ ਤੁਹਾਨੂੰ ਉਹਨਾਂ ਨੂੰ ਫਰਕ ਮਹਿਸੂਸ ਦਿਖੇਗਾ। ਸੋ ਜੇਕਰ ਫਿਰ ਵੀ ਤੁਹਾਨੂੰ ਨਹੀਂ ਫਰਕ ਪੈ ਰਿਹਾ ਤਾਂ ਜਿਹੜਾ ਮੈਂ ਤੁਹਾਨੂੰ ਅੱਜ ਨੁਸਖਾ ਦੱਸਣ ਲੱਗਿਆ, ਤੁਸੀਂ ਇਹ ਅਪਲਾਈ ਕਰਿਓ। ਤੇ ਇਹ ਨੁਸਖਾ ਉਹਨਾਂ ਭੈਣਾਂ ਵਾਸਤੇ ਵੀ ਹੈ ਜਿਨ੍ਹਾਂ ਦੀ ਮੈਰਿਜ ਨਹੀਂ ਹੋਈ ਤੇ ਉਹਨਾਂ ਨੂੰ ਇਹ ਦਿੱਕਤ ਆਈ ਹੋਈ ਹੈ। ਤੁਸੀਂ ਜੇਕਰ ਕੋਈ ਮੈਡੀਸਨ ਤੁਸੀਂ ਵੀ ਖਾ ਕੇ ਦੇਖ ਚੁੱਕੇ ਹੋ ਕਿ ਤੁਹਾਨੂੰ ਨਹੀਂ ਫਰਕ ਪੈ ਰਿਹਾ, ਤਾਂ ਅੱਜ ਵਾਲੀ ਜਿਹੜੀ ਮੈਂ ਮੈਡੀਸਨ ਦੱਸਣ ਲੱਗਿਆ, ਤੁਹਾਨੂੰ ਨੁਸਖਾ ਦੱਸਣ ਲੱਗਿਆ, ਇਸ ਨੂੰ ਅਪਲਾਈ ਕਰੋ ਤੇ ਇਸ ਦਾ ਕਮਾਲ ਦਾ ਰਿਜ਼ਲਟ ਦੇਖੋ। ਜੇਕਰ ਇਸ ਨੁਸਖੇ ਦੇ ਨਾਲ ਵੀ ਤੁਹਾਨੂੰ ਲਿਕੋਰੀਆ ਤੋਂ ਨਹੀਂ ਫਰਕ ਪਿਆ ਤਾਂ ਤੁਹਾਨੂੰ ਲਿਕੋਰੀਆ ਦੀ ਪ੍ਰੋਬਲਮ ਨਹੀਂ ਹੈਗੀ ਜੀ, ਫਿਰ ਕਿਸੇ ਵਜ੍ਹਾ ਕਰਕੇ ਤੁਹਾਨੂੰ ਲਿਕੋਰੀਆ ਦੀ ਪ੍ਰੋਬਲਮ ਹੋਈ ਪਈ ਹੈ। ਸੋ ਅੱਜ ਦੇ ਨੁਸਖੇ ਵੱਲੋਂ ਆਪਾਂ ਵਧਦੇ ਹਾਂ ਜੀ। ਅੱਜ ਦੇ ਵਾਸਤੇ ਮੈਂ ਤੁਹਾਨੂੰ ਲੈ ਕੇ ਆਇਆ, ਇਹ ਹੁੰਦਾ ਜੀ ਟਾਹਲੀ ਦੇ ਪੱਤੇ। ਆਪਣੇ ਇਹ ਪਿੰਡਾਂ 'ਚ, ਖੇਤਾਂ 'ਚ, ਸੜਕਾਂ ਦੇ ਕਿਨਾਰੇ ਤਕਰੀਬਨ ਆਮ ਲੱਗੀ ਹੁੰਦੀ ਹੈ। ਤੁਸੀਂ ਇਹ ਟਾਹਲੀ ਦੇ ਪੱਤੇ ਤਕਰੀਬਨ ਤੁਸੀਂ ਵੀਹ ਕੁ ਪੱਤੇ ਇਸ ਦੇ ਲੈ ਲੈਣੇ ਆ, ਵੀਹ ਲੈ ਲਓ, ਪੱਚੀ ਲੈ ਲਓ। ਇਹਨਾਂ ਪੱਤਿਆਂ ਨੂੰ ਤੁਸੀਂ ਇੱਕ ਗਲਾਸ ਪਾਣੀ ਦੇ ਨਾਲ ਮਿਕਸੀ ਵਗੈਰਾ 'ਚ ਪਾ ਕੇ ਬਲੈਂਡ ਕਰ ਲੈਣਾ ਏ, ਗ੍ਰਾਈਂਡ ਕਰ ਲੈਣਾ ਏ ਤੇ ਇਸ ਦੇ ਨਾਲ ਤੁਸੀਂ ਮਿਸ਼ਰੀ ਯੂਜ਼ ਕਰ ਸਕਦੇ ਹੋ। ਤਕਰੀਬਨ ਤੁਸੀਂ ਇੱਕ ਚਮਚ ਦੇ ਨੇੜੇ ਮਿਸ਼ਰੀ ਲੈ ਲੈਣੀ ਹੈ ਤੇ ਵੀਹ ਪੱਤੇ ਜਿਹੜੇ ਵੀਹ ਤੋਂ ਪੱਚੀ ਪੱਤੇ ਤੁਸੀਂ ਇਹ ਟਾਹਲੀ ਦੇ ਪੱਤੇ ਲੈ ਲੈਣੇ ਆ। ਇਹਨਾਂ ਨੂੰ ਤੁਸੀਂ ਇੱਕ ਗਲਾਸ ਪਾਣੀ ਦੇ ਨਾਲ ਕਿਸੇ ਬਲੈਂਡਰ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਸ ਦਾ ਜੂਸ ਜਿਹਾ ਤਿਆਰ ਕਰ ਲਓ ਤੇ ਇਸ ਨੂੰ ਪੁਣ ਕੇ ਤੁਸੀਂ ਸਵੇਰੇ ਖਾਲੀ ਪੇਟ ਪੀਣਾ ਹੈ। ਤਕਰੀਬਨ ਦਸ ਦਿਨ ਲੈਣ ਤੋਂ ਬਾਅਦ ਤੁਸੀਂ ਬਹੁਤ ਜ਼ਿਆਦਾ ਫਰਕ ਮਹਿਸੂਸ ਕਰੋਗੇ। ਵੈਸੇ ਤਾਂ ਇਸ ਦੇ ਨਾਲ ਜਿਹੜੀ ਲਿਕੋਰੀਆ ਦੀ ਪ੍ਰੋਬਲਮ ਹੁੰਦੀ ਹੈ ਪੂਰੀ ਤਰ੍ਹਾਂ ਠੀਕ ਹੋ ਜਾਂਦੀ ਹੈ ਤੇ ਇਸ ਦਾ ਸਭ ਤੋਂ ਵੱਡਾ ਫਾਇਦਾ ਹੁੰਦਾ ਜੀ, ਜੇਕਰ ਕਿਸੇ ਧੀ ਭੈਣ ਨੂੰ ਬਲੀਡਿੰਗ ਦਾ ਇਸ਼ੂ ਹੈ, ਬਲੀਡਿੰਗ ਦੀ ਪ੍ਰੋਬਲਮ ਹੈ, ਬਲੀਡਿੰਗ ਜ਼ਿਆਦਾ ਆ ਰਹੀ ਹੈ, ਸੋ ਉਹ ਵੀ ਇਸ ਦੇ ਨਾਲ ਠੀਕ ਹੋ ਜਾਂਦੀ ਹੈ। ਜੇਕਰ ਫਿਰ ਵੀ ਤੁਹਾਨੂੰ ਨਾ ਫਰਕ ਪਿਆ ਤਾਂ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ। ਸੋ ਦੂਸਰਾ ਇਸ ਦੇ ਵਾਸਤੇ ਤੁਹਾਨੂੰ ਥੋੜ੍ਹਾ ਜਿਹਾ ਪਰਹੇਜ਼ ਦੱਸਣਾ ਚਾਹਾਂਗਾ। ਤੁਸੀਂ ਇਸ ਦੇ ਨਾਲ ਤਲੀਆਂ ਚੀਜ਼ਾਂ, ਲਾਲ ਮਿਰਚ ਬਿਲਕੁਲ ਨਹੀਂ ਖਾਣੀ ਜੀ, ਖਾਸ ਧਿਆਨ ਰੱਖਿਓ। ਤੇ ਇੱਕ ਦੂਸਰਾ ਧਿਆਨ ਰੱਖਣਾ ਕਿ ਜੇਕਰ ਤੁਹਾਡੇ ਦੁੱਧ ਵਗੈਰਾ ਘਰ ਦਾ ਨਹੀਂ ਹੈਗਾ ਤਾਂ ਤੁਸੀਂ ਉਹ ਨਹੀਂ ਪੀਣਾ। ਉਸ ਦਾ ਪਰਹੇਜ਼ ਰੱਖੋਗੇ ਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਲਾਓਗੇ, ਤੁਸੀਂ ਥੋੜ੍ਹੇ ਦਿਨਾਂ 'ਚ ਫਰਕ ਮਹਿਸੂਸ ਕਰੋਗੇ। ਬਾਕੀ ਜੀ ਤੁਹਾਡੇ ਵਾਸਤੇ ਛੋਟੀ ਜਿਹੀ ਸੀਗੀ ਜਾਣਕਾਰੀ, ਉਮੀਦ ਕਰਦਾ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਣੀ ਹੈ ਤੇ ਹੋ ਸਕਿਆ ਤਾਂ ਵੀਡੀਓ ਸ਼ੇਅਰ ਕਰ ਦਿਓ ਜੀ, ਕਿਸੇ ਹੋਰ ਧੀ ਭੈਣ ਦਾ ਫਾਇਦਾ ਹੋ ਸਕੇ। ਸੋ ਮੈਨੂੰ ਦਿਓ ਜੀ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।